ਔਰ ਇਕੱਠੇ ਹੋਣ ਦਾ ਜਿਹੜਾ ਆਉਣ ਵਾਲੀ ਜਿਹੜਾ ਏਜੰਡਾ, ਉਹ ਆਉਣ ਵਾਲੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦਾ ਬਲਾਕ ਸੰਮਤੀ ਦੀ ਇਲੈਕਸ਼ਨ ਆ, ਉਹਦੇ ਸੰਬੰਧ ਵਿੱਚ ਸਾਡੇ ਜਿੰਨੇ ਵੀ ਜ਼ੋਨ ਆ, ਚਾਹੇ ਉਹ ਬਲਾਕ ਸੰਮਤੀ ਹੋਵੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਸਾਰੇ ਜ਼ੋਨਾਂ ਤੇ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਖੜੇ ਆ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀਆਂ 10 ਜ਼ਿਲ੍ਹਾ ਪ੍ਰੀਸ਼ਦ ਤੇ 82 ਬਲਾਕ ਸੰਮਤੀਆਂ ਤੇ 14 ਦਸੰਬਰ ਨੂੰ ਚੋਣਾਂ ਹੋਣ ਜਾ ਰਹੀਆਂ ਹਨ। ਇਸ ਸੰਬੰਧੀ ਸਾਰੀਆਂ ਸਿਆਸੀ ਪਾਰਟੀਆਂ ਨੇ ਕਮਰ ਕੱਸੇ ਕੱਸ ਲਏ ਹਨ। ਵਿਧਾਨ ਸਭਾ ਨਵਾਂਸ਼ਹਿਰ ਦੀਆਂ ਤਿੰਨ ਜ਼ਿਲ੍ਹਾ ਪ੍ਰੀਸ਼ਦ ਤੇ 25 ਬਲਾਕ ਸੰਮਤੀਆਂ ਲਈ ਸਾਬਕਾ ਵਿਧਾਇਕ ਅੰਗਦ ਸਿੰਘ ਸੈਣੀ ਨੇ ਆਪਣੇ ਕਾਂਗਰਸੀ ਉਮੀਦਵਾਰਾਂ ਨੂੰ ਪ੍ਰੈਸ ਤੇ ਪਬਲਿਕ ਦੇ ਰੂਬਰੂ ਕਰਦੇ ਹੋਏ ਕਿਹਾ ਕਿ punjab ਵਿੱਚ ਅਮਨ ਸ਼ਾਂਤੀ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਇਹਨਾਂ ਚੋਣਾਂ ਵਿੱਚ ਜਿਤਾਉਣਾ punjab ਵਿੱਚ ਅਮਨ ਸ਼ਾਂਤੀ ਲੈ ਕੇ ਆਉਣ ਦੇ ਬਰਾਬਰ ਹੈ। ਇਸ ਸਰਕਾਰ ਦਾ ਕੀ ਜਾਣਾ, ਕਰਜ਼ੇ ਦੀ ਪੰਡ ਤਾਂ punjab ਸਿਰ ਚੜ੍ਹ ਜਾਣੀ ਹੈ।
ਅੱਜ ਨਵਾਂਸ਼ਹਿਰ ਵਿਧਾਨ ਸਭਾ ਹਲਕੇ ਦੇ ਜਿੰਨੇ ਵੀ ਕਾਂਗਰਸ ਪਾਰਟੀ ਦੇ ਸਾਡੇ ਜ਼ਿੰਮੇਵਾਰ ਪਰਿਵਾਰਕ ਮੈਂਬਰ ਨੇ, ਉਹ ਸਾਰੇ ਇਕੱਠੇ ਹੋਏ ਸੀਗੇ। ਔਰ ਇਕੱਠੇ ਹੋਣ ਦਾ ਜਿਹੜਾ ਆਉਣ ਵਾਲੀ ਜਿਹੜਾ ਏਜੰਡਾ, ਉਹ ਆਉਣ ਵਾਲੀ ਜਿਹੜੀ ਜ਼ਿਲ੍ਹਾ ਪ੍ਰੀਸ਼ਦ ਦਾ ਬਲਾਕ ਸੰਮਤੀ ਦੀ ਇਲੈਕਸ਼ਨ ਆ, ਉਹਦੇ ਸੰਬੰਧ ਵਿੱਚ ਸਾਡੇ ਜਿੰਨੇ ਵੀ ਜ਼ੋਨ ਆ, ਚਾਹੇ ਉਹ ਬਲਾਕ ਸੰਮਤੀ ਹੋਵੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਹੋਵੇ, ਸਾਰੇ ਜ਼ੋਨਾਂ ਤੇ ਕਾਂਗਰਸ ਪਾਰਟੀ ਦੇ ਸਾਡੇ ਕੈਂਡੀਡੇਟ ਖੜੇ ਆ। ਔਰ ਇਸ ਵਾਰੀ ਆਪਾਂ ਕੋਸ਼ਿਸ਼ ਕੀਤੀ ਆ ਕਿ ਜਿੱਥੇ ਆਪਾਂ ਸਿਆਣਿਆਂ ਦਾ ਆਸ਼ੀਰਵਾਦ ਲੈ ਕੇ ਆਪਾਂ ਮੈਦਾਨ ਵਿੱਚ ਉਤਰਨਾ, ਉਹਨਾਂ ਦੇ ਨਾਲ ਨਾਲ ਨੌਜਵਾਨਾਂ ਨੂੰ ਬੜੀ ਗਿਣਤੀ ਵਿੱਚ ਜਿਹੜਾ ਇਲੈਕਸ਼ਨ ਲੜਨ ਦਾ ਜਿਹੜਾ ਮੌਕਾ ਦਿੱਤਾ ਜਾ ਰਿਹਾ ਔਰ ਉਹ ਇਸੀ ਸੋਚ ਨਾਲ ਦਿੱਤਾ ਜਾ ਰਿਹਾ ਕਿ ਇੱਕ ਅੱਛੀ ਟੀਮ ਬਣੇ, ਕਿਉਂਕਿ ਜਦ ਤੱਕ ਨੌਜਵਾਨ ਇਸ ਮੁਲਕ ਦਾ, ਸਾਡੇ ਇਲਾਕੇ ਦਾ ਮੇਨ ਸਟ੍ਰੀਮ ਪੋਲਿਟਿਕਸ ਵਿੱਚ ਨਹੀਂ ਆਊਗਾ, ਤਦ ਤੱਕ ਸਾਡਾ ਮੁਲਕ ਤਰੱਕੀ ਨਹੀਂ ਕਰ ਸਕੂਗਾ। ਇੱਕ ਨੌਜਵਾਨ ਹੋਣ ਦੇ ਨਾਤੇ ਆਪਣਾ ਫਰਜ਼ ਬਣਦਾ ਕਿ ਆਪਾਂ ਨੌਜਵਾਨਾਂ ਨੂੰ ਪ੍ਰਮੋਟ ਕਰੀਏ। ਪਿਛਲੇ ਸਮੇਂ ਤੋਂ ਆਪਣੀ ਸੋਚ ਹਮੇਸ਼ਾ ਇੱਦਾਂ ਰਹੀ ਆ। ਪਿਛਲੇ ਸਮੇਂ 'ਚ ਸਕੂਲਾਂ ਵਾਸਤੇ ਜਿੱਥੇ ਕੰਮ ਕੀਤੇ, ਕਾਲਜ ਲਿਆਂਦੇ, ਕਰੋੜਾਂ ਰੁਪਏ ਦੇ ਸਟੇਡੀਅਮ ਲਿਆਂਦੇ, ਉਹਦੇ ਨਾਲ ਨਾਲ ਸਾਡਾ ਅੱਜ ਹੁਣ ਇਹ ਕੰਮ ਹੈ ਕਿ ਆਪਾਂ ਨੌਜਵਾਨਾਂ ਨੂੰ ਵੀ ਇਸ ਲਾਈਨ ਵਿੱਚ ਲਿਆਈਏ ਤਾਂ ਕਿ ਆਪਾਂ ਰਲ ਮਿਲ ਕੇ ਆਪਣੇ ਇਲਾਕੇ ਦਾ, ਆਪਣੇ ਜ਼ਿਲ੍ਹੇ ਦਾ, ਆਪਣੇ ਸੂਬੇ ਦਾ ਜਿਹੜਾ ਸੁਧਾਰ ਕਰ ਸਕੀਏ। ਔਰ ਸਭ ਤੋਂ ਇੰਪੋਰਟੈਂਟਲੀ ਐਜੂਕੇਟਿਡ ਨੌਜਵਾਨ, ਕਿਉਂਕਿ ਅੱਜ punjab ਇੱਕ ਕਰਜ਼ਾਈ ਸਟੇਟ ਬਣ ਚੁੱਕਿਆ। ਬਦਕਿਸਮਤੀ ਨਾਲ ਜਿਹੜਾ punjab ਪਹਿਲੇ ਪੰਜਾਂ 'ਚ ਆਉਂਦਾ ਸੀਗਾ, ਉਹ ਹੁਣ ਥੱਲੇ ਤੋਂ ਪਹਿਲਾਂ ਦੇ ਲਾਸਟ ਦੇ ਫਸਟ ਫਾਈਵ 'ਚ ਆਉਂਦਾ। ਬਹੁਤ ਬੜਾ ਕਰਜ਼ਾ ਸਾਡੇ ਸਿਰ ਚੜ੍ਹ ਚੁੱਕਿਆ। ਬਿਨਾਂ ਸੋਚੇ ਸਮਝੇ ਕਰਜ਼ਾ ਹੋਰ ਸਰਕਾਰ ਲਈ ਜਾ ਰਹੀ ਆ, ਸਿਰਫ ਲੋਕਾਂ ਨੂੰ ਪਲੀਜ਼ ਕਰਨ ਵਾਸਤੇ। ਕੋਈ ਕਲੀਅਰ ਇਹਨਾਂ ਦਾ ਏਜੰਡਾ ਨਹੀਂ ਹੈ ਕਿ ਰੈਵਨਿਊ ਕਿਸ ਤਰੀਕੇ ਨਾਲ ਜਨਰੇਟ ਕਰਨਾ, ਕੋਈ ਇਹਨਾਂ ਦਾ ਅਗਲਾ ਰੋਡ ਮੈਪ ਨਹੀਂ ਹੈ ਕਿ ਕਿਸ ਤਰੀਕੇ ਨਾਲ ਨੌਜਵਾਨਾਂ ਨੂੰ ਇੰਪਲੋਇਮੈਂਟ ਕ੍ਰੀਏਟ ਕਰਕੇ ਦੇਣੀ ਆ। ਜਿਹੜਾ ਇੱਕ ਇਹ ਇੰਪਲੋਇਮੈਂਟ ਫੇਅਰਸ ਜਿਹੜੇ ਕਰਾ ਰਹੇ ਆ ਜਾਂ ਜਿਹੜਾ ਇਹ ਚਿੱਠੀਆਂ ਦੇ ਰਹੇ ਆ, ਮੈਂ ਸਮਝਦਾ ਉਹ ਟੋਟਲ ਫਰਾਡ ਆ। ਮੈਨੂੰ ਤਾਂ ਨਵੇਂ ਸ਼ਹਿਰ ਚੋਂ ਦੱਸ ਦੇਣ ਕਿ ਕਿਹੜੇ ਨੌਜਵਾਨ ਨੂੰ ਇਹਨਾਂ ਨੇ ਜਿਹੜੀ ਆਪਣੀ ਨੌਕਰੀ ਦਿੱਤੀ ਆ। ਜੇ ਨੌਕਰੀ ਦੇ ਹੋ ਰਹੀ ਆ, ਬਹੁਤ ਸਾਰੇ ਨੌਜਵਾਨਾਂ ਨੂੰ, ਬਾਹਰਲੇ ਸੂਬਿਆਂ ਦੇ ਨੌਜਵਾਨਾਂ ਨੂੰ ਨੌਕਰੀ ਵੀ ਮਿਲ ਰਹੀ ਆ।
ਸਾਨੂੰ ਅੱਜ ਲੋੜ ਆ, ਠੀਕ ਹੈ, ਉਹ ਸਾਡੇ ਦੇਸ਼ ਦੇ ਨੇ, ਆਪਾਂ ਆਪਣੇ ਦੇਸ਼ ਦੇ ਬਾਕੀ ਸਾਰਿਆਂ ਦਾ ਸਤਿਕਾਰ ਕਰਦੇ ਆ, ਪਰ punjab ਵਿੱਚ punjab ਦੇ ਬੱਚਿਆਂ ਨੂੰ ਪਹਿਲ ਦੇਣੀ ਜ਼ਰੂਰੀ ਆ। ਜੇ ਹਿਮਾਚਲ ਵਾਲੇ ਡੋਮਿਸਾਈਲ ਨੂੰ ਪਹਿਲ ਦੇ ਸਕਦੇ ਆ, ਤਾਂ ਸਾਨੂੰ ਅੱਜ ਪੰਜਾਬੀਆਂ ਨੂੰ ਵੀ ਪਹਿਲ ਦੇਣ ਦੀ ਲੋੜ ਆ, ਤਾਂ ਕਿ ਪੰਜਾਬੀ ਨੌਜਵਾਨ ਬੱਚੇ ਆਪਣੀ ਕਮਾਈ ਕਰ ਸਕਣ। ਇਹ ਨਹੀਂ ਕਿ ਇੱਥੋਂ ਛੱਡ ਕੇ ਸਾਰੇ ਬਾਹਰ ਜਾਣ। ਆਲਰੇਡੀ ਸਾਡਾ ਬਹੁਤ ਜ਼ਿਆਦਾ ਬ੍ਰੇਨ ਡਰੇਨ ਹੋ ਚੁੱਕਿਆ, ਬਹੁਤ ਸਾਰੇ ਲੋਕ ਇੱਥੋਂ ਬਾਹਰ ਜਾ ਚੁੱਕੇ ਆ। ਹੁਣ ਇੱਕ ਮੌਕਾ ਹੈ, ਪਰਮਾਤਮਾ ਵੱਲੋਂ ਹੀ ਕਹਿ ਲਓ, ਇੱਕ ਕੁਦਰਤੀ ਹਾਲਾਤ ਇੱਦਾਂ ਦੇ ਬਣ ਗਏ ਕਿ ਕੈਨੇਡਾ, ਅਮਰੀਕਾ, ਬਾਹਰਲੇ ਮੁਲਕਾਂ 'ਚ ਸਖਤੀ ਹੋ ਗਈ, ਜਿਹੜਾ ਬਾਹਰ ਜਾਣ ਦਾ ਟ੍ਰੈਂਡ ਆ ਉਹਦੇ 'ਚ ਬ੍ਰੇਕ ਲੱਗੀ ਆ। ਪਰ ਇਹ ਤਦ ਤੱਕ ਬ੍ਰੇਕ ਲੱਗੂਗੀ ਜਦ ਤੱਕ ਇਹ ਤਦ ਤੱਕ ਨਹੀਂ ਲੱਗ ਸਕੂਗੀ ਜਦ ਤੱਕ ਆਪਾਂ ਕੁਝ ਇੱਥੇ ਨਹੀਂ ਕ੍ਰੀਏਟ ਕਰਦੇ। ਔਰ ਉਹਦਾ ਫਸਟ ਸਟੈਪ ਇਹ ਆ ਕਿ ਨੌਜਵਾਨਾਂ ਨੂੰ ਆਪਾਂ ਅੱਗੇ ਲਿਆਈਏ, ਤਾਂ ਕਿ ਨੌਜਵਾਨਾਂ ਵਾਸਤੇ, ਉਹਨਾਂ ਦੀ ਬਿਹਤਰੀ ਵਾਸਤੇ ਆਪਾਂ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰ ਸਕੀਏ। ਬਹੁਤ ਹੀ ਸਤਿਕਾਰਯੋਗ ਜਿੰਨੇ ਵੀ ਪ੍ਰੈਸ ਦੇ ਵੀਰ ਇੱਥੇ ਅੱਜ ਆਏ ਆ, ਤੁਹਾਨੂੰ ਪਹਿਲਾਂ ਜੀ ਆਇਆਂ ਆਖਦਾ। ਅੱਜ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਸਾਰੇ punjab ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਇਲੈਕਸ਼ਨ ਹੋਣ ਜਾ ਰਹੀ ਹੈ, ਅੱਜ ਉਸ ਸੰਬੰਧ ਵਿੱਚ ਇੱਥੇ ਇਕੱਤਰ ਹੋਏ ਸੀ। ਸਾਰੇ ਸਾਡੇ ਜ਼ੋਨ ਦੇ ਜਿਹੜੇ ਕੈਂਡੀਡੇਟ ਆ, ਉਹ ਵੀ ਇੱਥੇ ਅੱਜ ਆਏ ਆ। ਨਵਾਂ ਸ਼ਹਿਰ ਵਿਧਾਨ ਸਭਾ ਹਲਕੇ ਵਿੱਚ ਤਿੰਨ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਆ ਤੇ 25 ਜ਼ੋਨ ਜਿਹੜੇ ਬਲਾਕ ਸੰਮਤੀ ਦੇ ਆ। ਔਰ ਜਿੰਨੇ ਸਾਡੇ ਸਾਰੇ ਜ਼ੋਨਾਂ ਤੇ ਜਿਹੜੇ ਕੈਂਡੀਡੇਟ ਬੜੇ ਹੋਣਹਾਰ ਆਪਾਂ ਖੜੇ ਕੀਤੇ ਆ। ਬਹੁਤ ਜ਼ਿਆਦਾ ਰਿਪਰੈਜ਼ੈਂਟੇਸ਼ਨ ਯੂਥ ਨੂੰ ਦਿੱਤੀ ਗਈ ਹੈ, ਚਾਹੇ ਕੋਈ ਮੇਲ ਹੈ, ਚਾਹੇ ਕੋਈ ਫੀਮੇਲ ਹੈ। ਔਰ ਯੂਥ ਦੇ ਨਾਲ ਨਾਲ ਜਿਹੜੇ ਬਜ਼ੁਰਗਾਂ ਨੂੰ ਵੀ ਭੁਲਾਇਆ ਨਹੀਂ ਗਿਆ, ਉਹਨਾਂ ਨੂੰ ਵੀ ਨਾਲ ਰੱਖਿਆ, ਕਿਉਂਕਿ ਜੋਸ਼ ਦੇ ਨਾਲ ਨਾਲ ਜਿਹੜਾ ਹੋਸ਼ ਹੈ ਉਹ ਹੋਣਾ ਬੜਾ ਜ਼ਰੂਰੀ ਹੁੰਦਾ। ਕਈ ਵਾਰੀ ਯੂਥ ਵਿੱਚ, ਭਾਵੇਂ ਮੈਂ ਵੀ ਹੋਵਾਂ, ਜੋਸ਼ ਵਿੱਚ ਆ ਕੇ ਕਈ ਵਾਰੀ ਜਿਹੜਾ ਜ਼ਿੰਦਗੀ ਦਾ ਜਿਹੜਾ ਤਜਰਬਾ ਹੁੰਦਾ ਜਾਂ ਨਿਚੋੜ ਹੁੰਦੇ ਆ, ਉਹ ਕਈ ਵਾਰੀ ਸਾਡੇ ਕੋਲ ਨਹੀਂ ਹੁੰਦੇ, ਜਿਹਦੇ ਕਰਕੇ ਸਾਨੂੰ ਆਪਣਾ ਮਾਰ ਖਾਣੀ ਪੈ ਸਕਦੀ ਹੈ ਜਾਂ ਪਈ ਵੀ ਹੈ ਪਾਸਟ ਵਿੱਚ। ਸੋ ਸਾਰੀ ਗੱਲਾਂ ਨੂੰ ਮੁੱਖ ਰੱਖਦੇ ਹੋਏ ਇੱਕ ਬੜੀ ਆਪਣੇ ਵੱਲੋਂ ਸੂਝਵਾਨ ਬੰਦਿਆਂ ਦੀ ਆਪਾਂ ਕੈਂਡੀਡੇਟ ਸੂਚੀ ਜਿਹੜੀ ਬਾਹਰ ਜਿਹੜੀ ਤਿਆਰ ਕੀਤੀ। ਔਰ ਇਸ ਮੌਕੇ ਤੇ ਮੈਂ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਜਿਵੇਂ ਕਿ ਬਾਕੀ ਜ਼ਿਲ੍ਹਿਆਂ 'ਚ, punjab ਦੇ ਵੱਖ-ਵੱਖ ਹਿੱਸਿਆਂ 'ਚ ਖਬਰਾਂ ਮਿਲੀਆਂ ਕਿ ਕਿਤੇ ਕੋਈ ਕੈਂਡੀਡੇਟ ਦੇ ਪੇਪਰ ਸਨੈਚਿੰਗ ਹੋਈ ਆ, ਕਿਤੇ ਰਿਜੈਕਸ਼ਨਸ ਹੋਈਆਂ ਜਾਂ ਧੱਕੇ ਹੋਏ ਆ ਜਿਹਨੂੰ ਕਹਿੰਦੇ ਆ। ਸਾਡੇ ਨਵਾਂ ਸ਼ਹਿਰ ਡਿਸਟ੍ਰਿਕਟ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਨੂੰ ਨਹੀਂ ਕੋਈ ਦਿੱਕਤ ਹੋਣ ਦਿੱਤੀ। ਇਸ ਗੱਲ ਦਾ ਉਹਨਾਂ ਨੂੰ ਮੈਂ ਉਹ ਮੁਬਾਰਕਬਾਦ ਦੇ ਪਾਤਰ ਹਾਂ। ਔਰ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ 'ਚ ਵੀ ਇੱਕ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਊਗੀ, ਤਾਂ ਕਿ ਲੋਕੀ ਆਪਣਾ ਮਤਦਾਨ ਬਿਨਾਂ ਕਿਸੇ ਹੈਜ਼ੀਟੇਸ਼ਨ ਦੇ, ਬਿਨਾਂ ਕਿਸੇ ਡਰ ਦੇ ਉਹ ਕਰ ਸਕਣ ਔਰ ਲੋਕਾਂ ਦੀ ਜਿਹੜੀ ਗੱਲ ਆ ਉਹ ਸਰਕਾਰ ਤੱਕ ਪਹੁੰਚੇ, ਕਿਉਂਕਿ ਪਿਛਲੇ 4 ਸਾਲਾਂ 'ਚ ਜਿਹੜੇ ਵਾਅਦਿਆਂ ਤੇ ਸਰਕਾਰ ਬਣੀ ਸੀ, ਅੱਜ ਹਰ ਇੱਕ ਫਰੰਟ ਤੇ ਸਰਕਾਰ ਫੇਲ ਆ। ਲੋਕਾਂ ਦੇ ਮਨ ਵਿੱਚ ਬਹੁਤ ਸਾਰਾ ਗੁੱਸਾ, ਉਹ ਗੁੱਸਾ ਲੋਕਾਂ ਨੂੰ ਸਮਝ ਨਹੀਂ ਆਉਂਦਾ ਕਿ ਕੱਢਣਾ ਕਿੱਥੇ, ਕਿਉਂਕਿ ਕੋਈ ਸੁਣਨ ਵਾਸਤੇ ਵੀ ਬੰਦਾ ਨਹੀਂ ਹੈ, ਕਿਸੇ ਤਰ੍ਹਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਅੱਜ ਕੁਝ ਕਹਿੰਦੀ ਹੈ ਸਰਕਾਰ, ਕੱਲ੍ਹ ਨੂੰ ਉਸ ਗੱਲ ਨੂੰ ਵਾਪਸ ਲੈ ਲੈਂਦੀ ਹੈ। ਭਾਵੇਂ ਲੈਂਡ ਪੂਲਿੰਗ ਦੀ ਗੱਲ ਹੋਵੇ, ਚਾਹੇ ਕਿਸਾਨੀ ਲਾਜ਼ ਦੀ ਗੱਲ ਹੋਵੇ, ਚਾਹੇ ਸਾਡੇ ਨਵਾਂ ਸ਼ਹਿਰ ਦੇ ਵਿੱਚ ਜਿਹੜਾ ਬੜੇ ਖੁਸ਼ੀ ਨਾਲ ਰੱਖ ਕੇ ਗਏ ਸੀ ਨੀਂਹ ਪੱਥਰ ਮਾਨਯੋਗ ਸੀਐਮ ਸਾਹਿਬ ਮੈਡੀਕਲ ਕਾਲਜ ਦਾ, ਪੱਥਰ ਤਾਂ ਰੱਖਤੇ, ਮੁੜ ਕੇ ਸਾਨੂੰ ਪੱਥਰ ਵੀ ਨਹੀਂ ਲੱਭਦਾ। ਸਾਨੂੰ ਤਾਂ ਕੋਈ ਉਮੀਦ ਨਹੀਂ ਕਿ ਇਹ ਚੀਜ਼ ਕਦੀ ਬਣੂਗੀ। ਪਰ ਇਹੋ ਜਿਹੀ ਪਤਾ ਨਹੀਂ ਕਿੰਨੇ ਇਹਨਾਂ ਨੇ ਝੂਠੇ ਵਾਅਦੇ ਕੀਤੇ ਸੀ। ਲੋਕੀ ਸਾਰੀ ਗੱਲਾਂ ਦੇ ਸਵਾਲ ਪੁੱਛਦੇ ਆ ਔਰ ਇਹ ਸਵਾਲਾਂ ਤੋਂ ਇਹ ਨੱਠਦੇ ਆ। ਅੱਜ ਇਹ ਜਿਹੜੀ ਇਲੈਕਸ਼ਨ ਆ, ਇਸ ਇਲੈਕਸ਼ਨ ਰਾਹੀਂ ਆਪਾਂ ਇਕੱਲੇ ਇਕੱਲੇ ਪਿੰਡ, ਇਕੱਲੇ ਇਕੱਲੇ ਬੰਦੇ ਕੋਲ ਜਾਵਾਂਗੇ, ਉਹਨਾਂ ਦੇ ਦੁੱਖ ਦਰਦ ਨੂੰ ਵੀ ਸੁਣਾਂਗੇ, ਪਹਿਲਾਂ ਵੀ ਸੁਣਦੇ ਆਏ ਆ, ਔਰ ਆਉਣ ਵਾਲੇ ਸਮੇਂ 'ਚ ਉਹਨੂੰ ਕਿਸ ਤਰੀਕੇ ਨਾਲ ਆਪਾਂ ਹੱਲ ਕਰ ਸਕਦੇ ਆ, ਉਸ ਗੱਲ ਦੀ ਵੀ ਰਣਨੀਤੀ ਜਿਹੜੀ ਬਣਾਈ ਜਾਊਗੀ। ਔਰ ਉਹਦੇ ਨਾਲ ਨਾਲ ਜਿਹੜੀ ਸਰਕਾਰ ਦੀ ਨਲਾਇਕੀਆਂ, ਜਿਹੜੇ ਪਿਛਲੇ ਸਮੇਂ 'ਚ ਭਾਵੇਂ ਝੂਠੇ ਵਾਅਦੇ ਕੀਤੇ ਸੀ ਮੇਰੀ ਮਾਤਾਵਾਂ ਭੈਣਾਂ ਨਾਲ ਕਿ ਹਜ਼ਾਰ ਹਜ਼ਾਰ ਰੁਪਈਆ ਤੁਹਾਨੂੰ ਦੇਵਾਂਗੇ, ਅੱਜ ਲਗਭਗ 50 ਮਹੀਨੇ ਹੋ ਚੱਲੇ, 1 ਰੁਪਈਆ ਨਹੀਂ ਕਿਸੇ ਕੋਲ ਆਇਆ। ਔਰ ਭਾਵੇਂ ਪੰਚਾਇਤਾਂ ਦੀ ਗੱਲ ਹੋਵੇ, ਅੱਜ ਤੋਂ ਪਹਿਲਾਂ ਕਿਸੇ ਵੀ ਪੰਚਾਇਤ ਨੂੰ ਕੋਈ ਗ੍ਰਾਂਟ ਨਹੀਂ ਆਈ। ਵਿੱਤ ਕਮਿਸ਼ਨ ਦੇ ਪੈਸੇ ਨੂੰ ਲੋਕਾਂ ਨੂੰ ਬੇਵਕੂਫ ਬਣਾਉਂਦੇ ਹੋਏ ਇਹ ਗ੍ਰਾਂਟ ਦੱਸਦੇ ਆ। ਮੈਂ ਦੱਸਣਾ ਚਾਹੁੰਦਾ ਕਿ ਵਿੱਤ ਕਮਿਸ਼ਨ ਤਾਂ ਭਾਵੇਂ ਕੋਈ ਵੀ ਨਾ ਮੰਗੇ, ਉਹ ਤਾਂ ਵੀ ਆਣੀ ਹੈ ਸੈਂਟਰ ਤੋਂ, ਜਿੰਨਾ ਆਬਾਦੀ ਦੇ ਹਿਸਾਬ ਨਾਲ ਜਿਹੜਾ ਹੱਕ ਬਣਦਾ। ਹੁਣ ਥੋੜ੍ਹੇ ਦਿਨ ਪਹਿਲਾਂ ਰੇਲਵੇ ਰੋਡ ਦਾ ਸੀਗਾ, ਇਹ 2022 ਦੀ ਇਲੈਕਸ਼ਨ ਤੋਂ 6 ਮਹੀਨੇ ਪਹਿਲਾਂ ਦਾ ਇਹਨਾਂ ਨੇ ਚੱਕਿਆ ਹੋਇਆ।
ਵਧੀਆ ਸੜਕ ਬਣਾ ਦਿੰਦੇ ਤੇ ਹਾਲਾਤ ਪੈਦਾ ਨਹੀਂ ਹੁੰਦੇ।
ਸਰ ਜੀ ਦੇਖੋ, ਬਿਲਕੁਲ ਠੀਕ ਹੈ, ਦੇਖੋ ਲੋਕਾਂ ਦਾ ਹੱਕ ਬਣਦਾ ਸਵਾਲ ਪੁੱਛਣਾ, ਪਰ ਗੱਲ ਇਹ ਹੈ ਕਿ ਉਸ ਟਾਈਮ ਤੇ ਇੱਕ ਮੁੱਦਾ ਬਣਿਆ ਸੀ ਇਲੈਕਸ਼ਨ ਦਾ। ਮੇਰੀ ਤਾਂ ਇਹ ਗੱਲ ਹੈ, ਸਬਮਿਸ਼ਨ ਹੈ ਕਿ 4 ਸਾਲ ਹੋ ਗਏ ਇਸ ਗੱਲ ਨੂੰ, 4 ਤੋਂ ਉੱਪਰ ਹੀ ਹੋ ਗਏ, 4.5 ਸਾਲ ਹੋ ਗਏ। 4.5 ਸਾਲਾਂ 'ਚ ਕੀ ਇਹ ਸਿਰਫ ਇੱਕ ਵੋਟਾਂ ਲੈਣ ਵਾਸਤੇ ਇੱਕ ਏਜੰਡਾ ਸੀਗਾ? ਜੇ ਕਿਤੇ ਕੋਈ ਸਬ ਸਟੈਂਡਰਡ ਕੰਮ ਹੋਇਆ, ਕੀ ਇਹਨਾਂ ਨੇ ਕੀ ਕੰਮ ਕੀਤਾ 4 ਸਾਲ 'ਚ? ਕਿਸੇ ਅਫਸਰ ਤੇ ਕੋਈ ਕਾਰਵਾਈ ਕੀਤੀ? ਕੋਈ ਉਹਦੀ ਇਨਕੁਆਇਰੀ ਬਿਠਾਈ? ਕਿਸੇ ਠੇਕੇਦਾਰ ਦੇ ਖਿਲਾਫ ਕੋਈ ਕਾਰਵਾਈ ਕੀਤੀ? ਜਿਹੜੀ ਵਿਜੀਲੈਂਸ ਦੀ ਪੂਰੀ ਟੀਮਾਂ ਆਈਆਂ ਸੀ ਅੱਜ ਤੋਂ 2-2.5 ਸਾਲ ਪਹਿਲਾਂ, ਦੋ ਦੋ ਤਿੰਨ ਤਿੰਨ ਹਫ਼ਤੇ, ਮਹੀਨਾ ਮਹੀਨਾ ਇੱਥੇ ਬੈਠ ਕੇ ਗਏ, ਦੋ ਦੋ ਮਹੀਨੇ ਸਾਰਿਆਂ ਦੇ ਬਿਆਨ ਲੈ ਕੇ ਗਏ ਆ, ਉਹਦੀ ਹੁਣ ਤੱਕ ਰਿਪੋਰਟ ਕਿਉਂ ਨਹੀਂ ਨਿਕਲੀ? ਕਿਤੇ ਨਾ ਕਿਤੇ ਬਹੁਤ ਬੜਾ ਕਵਰ ਅਪ ਆ। ਕਦੀ ਕਮੇਟੀ ਦਾ ਰਿਕਾਰਡ ਚੋਰੀ ਹੋ ਜਾਂਦਾ, ਕਦੀ ਇੰਪਰੂਵਮੈਂਟ ਟਰਸਟ ਦਾ ਰਿਕਾਰਡ ਚੋਰੀ ਹੋ ਜਾਂਦਾ। ਇਹਨਾਂ ਦੇ ਸਰਕਾਰ ਦੇ ਆਪ ਜ਼ਿੰਮੇਵਾਰ ਜਿਹੜੇ ਨੋਮੀਨੇਟਡ ਨੁਮਾਇੰਦੇ ਆ, ਉਹ ਇਹਨਾਂ ਤੇ ਉਂਗਲ ਖੜ੍ਹੀ ਕਰਦੇ ਆ। ਹੁਣ ਹੀ ਉਹਦੇ 'ਚ ਵੀ ਕੋਈ ਕਾਰਵਾਈ ਨਹੀਂ ਹੈ, ਕਿਉਂਕਿ ਜਦ ਹੈਂਡ ਇਨ ਗਲਵ ਹੈ ਕਰਪਸ਼ਨ ਨਾਲ, ਤਾਂ ਕੀ ਤੁਸੀਂ ਇਸ ਉਮੀਦ ਰੱਖ ਸਕਦੇ ਹੋ? ਦੇਖੋ, ਅੱਜ ਸਾਡੇ ਸ਼ਹਿਰ ਬਹੁਤ ਜ਼ਿਆਦਾ ਸਫਰ ਕਰ ਰਿਹਾ। ਸੀਜ਼ਨ ਸੀਗਾ, ਦੀਵਾਲੀ ਇੱਦਾਂ ਨਿਕਲ ਗਈ, ਨਵਾਂ ਸਾਲ ਵੀ ਜਿਸ ਤਰੀਕੇ ਨਾਲ ਇਹ ਚੱਲ ਰਿਹਾ, ਉਹ ਵੀ ਇੱਦਾਂ ਨਿਕਲ ਜਾਣਾ। ਅੱਜ ਰੇਲਵੇ ਰੋਡ ਦੇ ਲੋਕ ਬਹੁਤ, ਇਕੱਲਾ ਰੇਲਵੇ ਰੋਡ ਨਹੀਂ, ਸਾਰਾ ਇਲਾਕਾ ਉਹਦੇ ਨਾਲ ਜੁੜਿਆ ਹੋਇਆ।
ਇਕੱਲੇ ਪਿੰਡਾਂ ਦੇ ਲੋਕ ਵੀ ਉਹਦੇ ਨਾਲ ਜੁੜੇ ਹੋਏ ਆ, ਇਕੱਲੇ ਸ਼ਹਿਰ ਦੇ ਨਹੀਂ ਜੁੜੇ। ਅੱਜ ਮੰਡੀਆਂ ਦਾ ਸੀਜ਼ਨ ਹੋ ਕੇ ਹਟਿਆ, ਕਿੰਨੀ ਦਿੱਕਤ ਹੋਈ ਕਿਸਾਨਾਂ ਨੂੰ। ਮੂਹਰੇ ਫਿਰ ਸੀਜ਼ਨ ਆ ਜਾਣਾ, ਕੀ ਕਰਾਂਗੇ? ਇਹ ਇੱਕ ਮੇਜਰ ਇਸ਼ੂ ਹੈ। ਅਨਫੋਰਚੂਨੇਟਲੀ ਇਹਨਾਂ ਦਾ ਧਿਆਨ ਨਹੀਂ ਹੈ ਉਸ ਗੱਲ ਤੇ। ਆਪਣੀ ਇਹ ਟਾਈਮ ਸਿਰ ਬਣਾਉਣ। ਪਹਿਲਾਂ ਰੌਲਾ ਪਾਇਆ ਜਿਸ ਟਾਈਮ ਤੇ ਦਿਸਦਾ ਸੀ ਕਿ ਕੰਮ ਪ੍ਰੋਸੈਸ ਵਿੱਚ ਵੀ ਨਹੀਂ ਪਿਆ। ਹੁਣ ਜਦ ਦਾ ਪ੍ਰੋਸੈਸ ਵਿੱਚ ਪਿਆ ਹੋਇਆ, ਜੇ ਮੈਂ ਰੋਜ਼-ਰੋਜ਼ ਇਸ ਗੱਲ ਤੇ ਮੁੱਦਾ ਬਣਾਉਂਦਾ, ਖੜਾ ਕਰਦਾ, ਤਾਂ ਹਰ ਇੱਕ ਬੰਦੇ ਦੇ ਮਨ 'ਚ ਆਉਂਦਾ ਕਿ ਪਤਾ ਨਹੀਂ ਇਹ ਬਾਰ-ਬਾਰ ਇਹ ਗੱਲ ਕਿਉਂ ਕਰ ਰਿਹਾ, ਇਹਦਾ ਕੀ ਏਜੰਡਾ। ਮੇਰਾ ਕੋਈ ਏਜੰਡਾ ਨਹੀਂ, ਮੇਰਾ ਏਜੰਡਾ ਸਿਰਫ ਨਵਾਂ ਸ਼ਹਿਰ ਦੀ ਡਿਵੈਲਪਮੈਂਟ ਦਾ, ਜੋ ਕਿ ਪਿਛਲੇ 4 ਸਾਲਾਂ 'ਚ ਰੁਲੀ ਆ। ਸਾਨੂੰ ਉਸ ਗੱਲ ਦਾ ਬੜਾ ਅਫਸੋਸ ਹੈ ਔਰ ਰੇਲਵੇ ਰੋਡ ਛੇਤੀ ਤੋਂ ਛੇਤੀ ਇਹਨਾਂ ਨੂੰ ਬਣਾਉਣੀ ਚਾਹੀਦੀ ਹੈ। ਜੇ ਕੋਈ ਪਿਛਲੇ ਸਮੇਂ 'ਚ ਕਮੀ ਨਿਕਲੀ ਸੀ, ਉਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਗੱਲ ਕੱਢ ਕੇ ਲੋਕਾਂ ਦੇ ਵਿੱਚ ਰੱਖਦੇ, ਇਨਕੁਆਇਰੀ ਕਰਦੇ, ਬਣਦੀ ਕਾਰਵਾਈ ਕਰਦੇ। ਸਰਕਾਰ ਜਿਹੜੀ ਹੈ ਡਿਕਟੇਟਰਸ਼ਿਪ ਦੀ ਸਰਕਾਰ ਆ। ਗੰਨਾ ਮਿਲ ਦੀ ਗੱਲ ਹੋਏ, ਅੱਜ ਪ੍ਰਾਈਵੇਟ 'ਚ ਗੰਨਾ ਮਿੱਲਾਂ ਜਿਹੜੀ ਸ਼ੂਗਰ ਮਿਲਸ ਆ, ਸਾਰੀਆਂ ਸ਼ੁਰੂ ਹੋ ਚੁੱਕੀਆਂ। ਅਮਲੋਹ ਪਤਾ ਕਰ ਲਓ, ਹੋਰ ਥਾਵਾਂ ਤੇ ਦੇਖ ਲਓ। ਬਦਕਿਸਮਤੀ ਦੀ ਗੱਲ ਆ ਕਿ ਜਿਹੜੀ ਕੋਆਪਰੇਟਿਵ ਸ਼ੂਗਰ ਮਿਲ ਸਾਡੇ ਨਵੇਂ ਸ਼ਹਿਰ ਦੀ ਹੈ, ਜਿਹੜਾ ਸਾਡੇ ਇਲਾਕੇ ਦਾ ਸਭ ਤੋਂ ਬੜਾ ਇੱਕ ਕਿਸਾਨਾਂ ਦੇ ਵਾਸਤੇ ਇੱਕ ਵਰਦਾਨ ਹੈ, ਇੱਕ ਰੋਜ਼ਗਾਰ ਦਾ ਸਾਧਨ ਹੈ, ਅੱਜ ਸਰਕਾਰ ਉਹਨੂੰ ਵੀ ਫੇਲ ਕਰਨ ਤੇ ਲੱਗੀ ਹੋਈ ਆ। ਦਿੱਲੀਓਂ ਜਿਹੜੇ ਇਹਨਾਂ ਦੇ ਦਤਕਾਰੇ ਹੋਏ ਲੀਡਰ ਸੀ, ਉਹਨਾਂ ਨੂੰ ਇੱਥੇ ਲਿਆ ਕੇ ਇਹਨਾਂ ਨੇ ਇੰਪਲੋਇਮੈਂਟ ਦਿੱਤੀ ਹੋਈ ਆ। ਚਾਹੇ ਪੋਲਿਊਸ਼ਨ ਬੋਰਡ ਦੀ ਚੇਅਰਮੈਨ ਹੋਵੇ ਰੀਨਾ ਗੁਪਤਾ, ਦਿੱਲੀਓਂ ਲਿਆ ਕੇ। ਕੀ ਗੱਲ, punjab ਵਿੱਚ ਕਾਬਲ ਬੰਦੇ ਨਹੀਂ ਇਹਨਾਂ ਨੂੰ ਮਿਲੇ? ਹੋਰ ਵੱਖ-ਵੱਖ ਆਪਣੇ ਅਦਾਰਿਆਂ 'ਚ ਇਹਨਾਂ ਨੇ ਦਿੱਲੀ ਤੋਂ ਆਪਣੇ ਜਿਹੜੇ ਚਹੇਤੇ ਆ, ਉਹਨਾਂ ਨੂੰ ਐਡਜਸਟ ਕੀਤਾ। ਇਹ ਟੋਟਲ ਇਹਨਾਂ ਦਾ ਕੋਈ ਸੋਚ ਨਹੀਂ, ਇਹ ਸਿਰਫ ਆਪਣੇ ਕਹਿੰਦੇ ਕੁਛ ਹੈ, ਕਰਦੇ ਕੁਛ ਹੈ। ਜਿਹੜਾ ਤੁਹਾਡਾ ਲੋਕਾਂ ਦਾ ਕੌਨਫੀਡੈਂਸ 'ਚ ਲੈਣ ਦਾ ਤਾਂ ਇਹਨਾਂ ਦਾ ਕੋਈ ਕੰਮ ਨਹੀਂ। ਲੈਂਡ ਪੂਲਿੰਗ ਪਾਲਿਸੀ ਆਈ, ਕਿਸੇ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ। ਔੜ ਬਲਾਕ ਨੂੰ ਖਤਮ ਕਰਨ ਦੀ ਗੱਲ ਆਈ, ਕਿਸੇ ਪੰਚਾਇਤ ਨੂੰ ਕੌਨਫੀਡੈਂਸ 'ਚ ਨਹੀਂ ਲਿਆ। ਇਹ ਤਾਂ ਚਾਹੁੰਦੇ ਕਿ ਲੋਕੀ ਸੜਕਾਂ ਤੇ ਬੈਠ ਕੇ ਧਰਨੇ ਲਾਣ, ਜੇ ਜ਼ੋਰ ਜ਼ਿਆਦਾ ਪੈ ਗਿਆ ਤਾਂ ਵਾਪਸ ਲੈ ਲਾਂਗੇ, ਜੇ ਨਹੀਂ ਪਿਆ ਤਾਂ ਕੋਈ ਗੱਲ ਨਹੀਂ, ਚੱਲਣ। ਇਹ ਇਹਨਾਂ ਦੀ ਸੋਚ ਆ, ਕਿਉਂਕਿ ਇਹਨਾਂ ਨੂੰ punjab ਨਾਲ ਦਰਦ ਨਹੀਂ, ਨਾ ਇਹਨਾਂ ਦਾ ਇੱਥੇ ਜਨਮ ਹੋਇਆ, ਨਾ ਇਹਨਾਂ ਨੂੰ ਪਤਾ ਕਿ ਆਪਾਂ ਇੱਥੇ ਐਂਡ ਵੀ ਇੱਥੇ ਨਹੀਂ ਹੋਣਾ। ਸੋ ਇਹਨਾਂ ਨੂੰ ਇਸ ਧਰਤੀ ਨਾਲ ਕੋਈ ਵੀ ਪਿਆਰ ਨਹੀਂ ਹੈ, ਇਸ ਕਰਕੇ ਆਪਾਂ ਰੋਂਦੇ। ਬੇਟ ਦੇ ਲੋਕ ਹੈ, ਇਹ ਬੈਠੇ ਬੇਟ ਤੋਂ ਜ਼ਿੰਮੇਵਾਰ ਬੰਦੇ।
ਅੱਜ ਮੀਡੀਆ ਦੇ ਇਹ ਪਤਾ ਲੱਗ ਗਿਆ ਜਿਹੜੇ ਦਰਿਆ ਟੁੱਟੇ ਆ, ਜਿੱਦਾਂ ਬੁਰਜ ਟਹਿਲ ਦਾ, ਸੰਤ ਦਰਿਆ ਸਾਰੇ, ਉਹਨਾਂ ਦਾ ਕੋਈ ਐਸਟੀਮੇਟ ਲੱਗ ਗਿਆ? ਜਨਤਾ ਨੂੰ ਕੋਈ ਆਸ ਆ?
ਦੇਖੋ,
ਸਾਰੇ ਇਸ ਲਈ ਬੇਤਾਜ ਹੈ ਵੀ।
ਦੇਖੋ, ਮੇਰੀ ਪ੍ਰੈਸ ਵਾਲੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ, ਬਹੁਤ ਗੱਲਾਂ ਜੀ ਮੈਂ ਜਿਵੇਂ ਦੱਸਿਆ, ਜਿਹੜਾ ਫਲੱਡਿੰਗ ਵੀ ਹੋਈ ਹੈ, ਇਹ ਇਹਨਾਂ ਦੀ ਨਲਾਇਕੀ ਕਰਕੇ ਹੋਈ ਹੈ। ਕਈ ਵਾਰੀ ਇਸ ਮੁੱਦੇ ਤੇ ਸਾਡੇ ਪਾਰਟੀ ਦੇ ਸੀਨੀਅਰ ਲੀਡਰਸ ਨੇ ਗੱਲ ਕੀਤੀ ਆ, ਰਾਣਾ ਗੁਰਜੀਤ ਜੀ ਵੀ ਬੋਲੇ ਆ, ਹੋਰ ਵੀ ਲੋਕ ਬੋਲੇ ਆ। ਦੇਖੋ, ਗੱਲ ਇਹ ਆ ਕਿ ਜਦ ਰੇਨੀ ਸੀਜ਼ਨ ਹੁੰਦਾ, ਉਹਦੀ ਤਿਆਰੀ ਤੁਹਾਨੂੰ ਪਤਾ ਹਰ ਇੱਕ ਸਾਲ ਜੁਲਾਈ, ਅਗਸਤ, ਸਤੰਬਰ, 3 ਮਹੀਨੇ ਔਨ ਰਿਕਾਰਡ ਇਹ ਰੇਨੀ ਸੀਜ਼ਨ ਦੇ। ਤੇ ਜਿਹੜਾ ਕੰਮ ਜੁਲਾਈ, ਅਗਸਤ, ਸਤੰਬਰ ਦਾ, ਉਹ ਘੱਟੋ ਘੱਟ ਤੁਹਾਡਾ ਮਾਰਚ ਵਿੱਚ ਕੰਮ ਸ਼ੁਰੂ ਹੋ ਜਾਣਾ ਚਾਹੀਦਾ, ਜਦ ਵਿਧਾਨ ਸਭਾ ਦਾ ਬਜਟ ਹੋ ਕੇ, ਬਲਕਿ ਉਸ ਤੋਂ ਪਹਿਲਾਂ ਫਰਵਰੀ 'ਚ, ਕਿ ਤੁਸੀਂ ਵਿਧਾਨ ਸਭਾ ਦੇ ਬਜਟ ਵਿੱਚ ਆਪਣੇ ਇਲਾਕੇ ਵਾਸਤੇ ਇੱਕ ਫੰਡ ਕ੍ਰੀਏਟ ਕਰਾ ਕੇ ਰੱਖੋ, ਤਾਂ ਕਿ ਅਗਲੇ ਬਜਟ ਵਿੱਚ ਤੁਸੀਂ ਆਪਣੇ ਇਲਾਕੇ ਦੇ ਜਿਹੜੇ ਕੋਈ ਉੱਥੇ ਸਟੱਡਿੰਗ ਹੋਣੀ ਹੈ, ਕੋਈ ਕੰਮ ਹੋਣਾ, ਉਹ ਬਜਟ ਦਾ ਪਾਰਟ ਹੋਵੇ। ਜਿਵੇਂ ਕਿ ਆਪਾਂ ਨਵਾਂ ਸ਼ਹਿਰ ਦੇ ਸਰਕਾਰੀ ਸਕੂਲ ਦਾ ਕੀਤਾ ਸੀ, ਵਿਧਾਨ ਸਭਾ 'ਚ ਉੱਠ ਕੇ ਬਜਟ ਸਪੀਚ ਵਿੱਚ ਜਿਹੜੇ ਉਸ ਟਾਈਮ ਦੇ ਮੌਕੇ ਤੇ ਫਾਈਨੈਂਸ ਮਿਨਿਸਟਰ ਸੀਗੇ, ਉਹਨਾਂ ਨੇ ਨਵਾਂ ਸ਼ਹਿਰ ਸਰਕਾਰੀ ਸਕੂਲ ਦਾ ਨਾਂ ਲੈਂਦੇ ਹੋਏ 5 ਕਰੋੜ ਰੁਪਏ ਦੀ amount on the floor of the house declare ਕੀਤੀ ਸੀ। ਉਹਦਾ ਰਿਕਾਰਡ ਆ, ਤੁਹਾਡੇ ਕੋਲ ਵੀਡੀਓਜ਼ ਪਹਿਲਾਂ ਮੇਰੇ ਤੋਂ ਪਹੁੰਚੀਆਂ ਹੋਈਆਂ ਮੇਰੇ ਫੇਸਬੁੱਕ ਤੇ ਵੀ। ਇਹ ਔਨ ਰਿਕਾਰਡ ਇਹ ਤਿਆਰੀਆਂ ਪਹਿਲਾਂ ਹੁੰਦੀਆਂ, ਇਹ ਨਹੀਂ ਕਿ ਬਜਟ ਤੋਂ ਬਾਅਦ ਚੱਲ ਕੇ ਹੁਣ ਸਾਨੂੰ ਦਿਓ। ਅਗਲਾ ਕਹਿੰਦਾ ਹੁਣ ਤਾਂ ਸਾਡਾ ਖਰਚੇ ਦਾ ਐਕਸਪੈਂਸ ਬਣ ਗਿਆ, ਹੁਣ ਕਿੱਥੋਂ ਆ ਗਏ? ਜਦ ਐਸਟੀਮੇਟ ਬਣ ਰਹੇ ਉਸ ਟਾਈਮ ਤੇ ਕਿੱਥੇ ਸੀ? ਐਸਟੀਮੇਟ ਬਣਦੇ ਬਜਟ ਤੋਂ ਪਹਿਲਾਂ। ਕਿ ਬਜਟ ਹੁੰਦਾ ਕੀ ਹੈ? ਬਜਟ ਐਸਟੀਮੇਟਸ ਹੁੰਦੇ ਕਿ ਇਹ ਸਾਡੇ ਐਸਟੀਮੇਟਸ ਆ। ਆਪਾਂ ਛੁਡਾਉਣ ਵਾਲਿਆਂ ਚੋਂ ਆ ਭਾਵੇਂ।
ਯਾਨੀ ਤੁਸੀਂ ਫੁੱਲ ਫਲੈਜ ਕਬਜ਼ਾ ਕਰ ਰਹੇ ਹੋ ਜ਼ਿਲ੍ਹਾ ਪ੍ਰੀਸ਼ਦ ਬਲਾਕ?
ਦੇਖੋ, ਸਾਨੂੰ ਉਮੀਦ ਹੈ ਕਿ ਲੋਕਾਂ ਦਾ ਸਮਰਥਨ ਸਾਨੂੰ ਬਹੁਤ ਬਹੁਤ ਭਰਵਾਂ ਹੁੰਗਾਰਾ ਮਿਲੂਗਾ, ਹੁਣ ਤੱਕ ਮਿਲਦਾ ਆ ਰਿਹਾ। ਓਵਰ ਕੌਨਫੀਡੈਂਟ ਕਦੀ ਨਹੀਂ ਹੋਣਾ ਚਾਹੀਦਾ। ਇਲੈਕਸ਼ਨ ਇਲੈਕਸ਼ਨ ਆ, ਸਰਕਾਰ ਵੀ ਹੈ, ਸਰਕਾਰ ਦੇ ਅਗੇਂਸਟ ਇਲੈਕਸ਼ਨ ਲੜ ਰਹੇ। ਜੋ ਪਿਛਲੇ ਸਮੇਂ 'ਚ ਆਪਾਂ ਦੇਖਿਆ, ਭਾਵੇਂ ਨਗਰ ਕੌਂਸਲ ਦੀ ਇਲੈਕਸ਼ਨ ਹੋਵੇ, ਚਾਹੇ ਕੋਈ ਕਿਸੇ ਹੋਰ ਆਪਣੇ ਲੁਧਿਆਣਾ ਇਲੈਕਸ਼ਨ ਹੋਵੇ, ਤਰਨਤਾਰਨ ਇਲੈਕਸ਼ਨ ਹੋਵੇ ਜਾਂ ਕਿਸੇ ਹੋਰ ਸ਼ਹਿਰ ਦੀ ਕਿਸੇ ਤਰ੍ਹਾਂ ਦੀ ਇਲੈਕਸ਼ਨ ਹੋਵੇ, ਹਰ ਇੱਕ ਇਲੈਕਸ਼ਨ ਵਿੱਚ ਧੱਕਾ ਕਰਦੇ ਆ। ਪਿਛਲੇ ਸਮੇਂ 'ਚ ਜੇ ਨਵੇਂ ਸ਼ਹਿਰ ਦੀ ਗੱਲ ਕਰਾਂ, ਸਾਡੇ ਨਵਾਂ ਸ਼ਹਿਰ ਦੀ ਨਗਰ ਕੌਂਸਲ ਦੀ ਇਲੈਕਸ਼ਨ, ਜਿਹੜਾ ਰਿਟਰਨਿੰਗ ਅਫਸਰ ਸੀ ਐਸਡੀਐਮ, ਜਿਹਦੀ ਮੇਰੇ ਖਿਆਲ ਹੁਣ ਜ਼ਮਾਨਤ ਹੋਈ ਹੈ, ਨਹੀਂ ਹੋਈ, ਨਾਲ ਹੀ ਉਹਦਾ ਕੋਈ ਕੇਸ ਹੋ ਗਿਆ ਸੀਗਾ। ਇਹੋ ਜਿਹੇ ਕਰਪਟ ਆਫੀਸ਼ੀਅਲਸ ਨੂੰ ਰਿਟਰਨਿੰਗ ਅਫਸਰ ਬਣਾਇਆ ਗਿਆ, ਜਿਹੜੇ ਆਪ ਪਤਾ ਨਹੀਂ ਕਿੰਨੇ ਮਹੀਨੇ ਜੇਲ੍ਹ 'ਚ ਰਹੇ ਆ ਔਰ ਸਰਕਾਰ ਦੇ ਉਹ ਹਾਕਮਾਂ ਦਾ ਪਾਲਣ ਆਪਣਾ, ਮਤਲਬ ਜੋ ਸਰਕਾਰ ਦਾ ਹੁਕਮ ਹੁੰਦਾ ਸੀ, ਉਹਨੂੰ ਸਿਰੇ ਚਾੜ੍ਹਦੇ ਸੀ। 2 ਮਿੰਟ ਵਿੱਚ ਇਲੈਕਸ਼ਨ ਕਰਾਈ ਇਹਨਾਂ ਨੇ ਨਗਰ ਕੌਂਸਲ ਦੀ, ਔਨ ਰਿਕਾਰਡ। ਤੁਸੀਂ ਆਪ ਸਿਆਣੇ ਹੋ, ਸੂਝਵਾਨ ਹੋ, 2 ਮਿੰਟ 'ਚ ਤਾਂ ਕੋਈ ਇਲੈਕਸ਼ਨ ਹੁੰਦੀ ਹੈ? ਤੁਹਾਡਾ ਉਹ ਜਿਹੜਾ ਪ੍ਰੋਸੀਡਿੰਗ ਵੀ ਨਹੀਂ ਲਿਖ ਹੁੰਦੀ 2 ਮਿੰਟਾਂ 'ਚ। ਸਿਰਫ ਇੱਕ ਇਹ ਧੱਕਾ, ਧੱਕੇ ਤੋਂ ਸਾਨੂੰ ਡਰ ਆ, ਪਰ ਆਪਾਂ ਧੱਕੇ ਨੂੰ ਆਪਾਂ ਫੇਸ ਕਰਨਾ ਜਾਣਦੇ ਆ। ਪੁਰਾਣਾ ਰਿਕਾਰਡ ਕੱਢ ਕੇ ਦੇਖ ਲਓ, ਕਿਤੇ ਵੀ ਧੱਕਾ ਹੋਇਆ, ਭਾਵੇਂ ਸਾਡੇ ਨਾਲ ਹੋਇਆ, ਭਾਵੇਂ ਕਿਸੇ ਹੋਰ ਨਾਲ ਹੋਇਆ, ਡਟ ਕੇ ਉਹਦੇ ਨਾਲ ਖੜ੍ਹੇ ਆ। ਔਰ ਇਸ ਇਲੈਕਸ਼ਨ 'ਚ ਵੀ ਜਿੰਨੇ ਸਾਡੇ ਕੈਂਡੀਡੇਟ ਆ, ਡਟ ਕੇ ਉਹਨਾਂ ਨਾਲ ਖੜਾਂਗੇ। ਜੋ ਇਹ ਕੋਸ਼ਿਸ਼ ਜੇ ਕਰੂਗੇ ਵੀ, ਆਪਾਂ ਇਹਨਾਂ ਦੀ ਪੇਸ਼ ਨਹੀਂ ਜਾਣ ਦੇਵਾਂਗੇ। ਲੋਕਾਂ ਨੇ ਸਾਡੇ ਦੁਆਲੇ ਹੋਣਾ ਤਾਂ ਥੋੜ੍ਹੇ ਜਿਹੇ ਚੈੱਕ ਚੁੱਕ ਇਹਨਾਂ ਨੇ ਵੰਡੇ, ਉਹ ਹਾਲੇ ਤੱਕ ਖਾਤਿਆਂ 'ਚ ਕ੍ਰੈਡਿਟ ਵੀ ਨਹੀਂ ਹੋਏ ਬਹੁਤੇ ਖਾਤਿਆਂ 'ਚ ਜਿਹੜੇ ਇਹਨਾਂ ਨੇ ਚੈੱਕ ਵੰਡੇ ਆ। ਸੋ ਇਹ ਸਿਰਫ ਇੱਕ ਆਈ ਵਾਸ਼ ਹੈ, ਹੋਰ ਕੁਝ ਨਹੀਂ ਹੈ। ਇਸ ਇਲੈਕਸ਼ਨ ਵਿੱਚ ਲੋਕੀ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਗੇ। ਜਿਹੜਾ ਗੈਂਗਸਟਰਿਜ਼ਮ punjab ਵਿੱਚ ਜਿਹੜਾ ਵੱਧ ਰਿਹਾ, ਦਿਨ ਦਿਹਾੜੇ ਗੋਲੀਆਂ ਚੱਲ ਰਹੀਆਂ, ਬੰਦਿਆਂ ਦੀ ਮੌਤਾਂ ਹੋ ਰਹੀਆਂ, ਅਨਇੰਪਲੋਇਮੈਂਟ ਦੀ ਗੱਲ ਕਰ ਲਓ, ਜਿਹੜਾ ਫਸਲਾਂ ਦਾ ਲਾਸ ਹੋਇਆ ਸੀਗਾ, ਜਿਹੜੇ ਫਲੱਡਸ ਵਿੱਚ ਹੋਇਆ ਸੀ, ਉਹਦੀ ਗੱਲ ਕਰ ਲਓ, ਹਰ ਇੱਕ ਫਰੰਟ ਤੇ ਸਰਕਾਰ ਫੇਲ ਆ। ਅੱਜ ਇਹ ਸਾਰੇ ਮੁੱਦਿਆਂ ਨੂੰ ਲੈ ਕੇ, ਡਿਵੈਲਪਮੈਂਟ ਦੇ ਮੁੱਦੇ ਨੂੰ ਲੈ ਕੇ ਆਪਾਂ ਲੋਕਾਂ 'ਚ ਜਾ ਰਹੇ ਆ ਔਰ ਮੈਨੂੰ ਪੂਰੀ ਉਮੀਦ ਹੈ ਕਿ ਲੋਕੀ ਸਾਨੂੰ ਹੁੰਗਾਰਾ ਦੇਣਗੇ ਔਰ ਆਉਣ ਵਾਲੇ ਸਮੇਂ 'ਚ punjab ਵਿੱਚ ਇੱਕ ਮਜ਼ਬੂਤ ਸਰਕਾਰ ਬਣੂਗੀ, ਕਾਂਗਰਸ ਪਾਰਟੀ ਦੀ ਸਰਕਾਰ। ਮੁਕਾਬਲਾ ਇਹਨਾਂ ਨਾਲ ਤਾਂ ਹੈ ਨਹੀਂ ਜਿਹੜਾ ਸਰਕਾਰ 'ਚ ਆ। ਅਕਾਲੀ ਦਲ ਦੀ ਜੇ ਗੱਲ ਕਰੋ, ਆਪ ਹੀ ਹਾਲੇ ਬਹੁਤ ਖਿਲਰੇ ਹੋਏ ਆ। ਉਹ ਕਾਂਗਰਸ ਨੂੰ ਕਹਿੰਦੇ, ਉਹ ਤਾਂ ਸਿਰਫ ਇੱਕ ਗਲਤ ਪ੍ਰਚਾਰ ਕਰਦੇ ਆ। ਪਿਛਲੇ ਦਿਨੀਂ 'ਚ ਇੱਥੇ ਮੋਰਿੰਡੇ ਇੱਕ ਭੋਗ ਸੀਗਾ ਚੰਨੀ ਸਾਹਿਬ ਦੇ ਘਰ, ਸਾਰੀ ਕਾਂਗਰਸ ਯੂਨਾਈਟਿਡ ਸੀ, ਭਾਵੇਂ ਬਾਜਵਾ ਸਾਹਿਬ ਸੀ, ਭਾਵੇਂ ਚੰਨੀ ਸਾਹਿਬ ਸੀ, ਭਾਵੇਂ ਵੜਿੰਗ ਸਾਹਿਬ ਸੀ, ਭਾਵੇਂ ਜੋ ਵੀ ਕਾਂਗਰਸ ਦੇ ਟੌਪ ਲੀਡਰਸ਼ਿਪ, ਸਾਰੇ ਇੱਕ ਮੰਚ ਤੇ ਇਕੱਠੇ ਸੀ। ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਕਿ ਇਕੱਠੇ ਹੋ ਕੇ ਕਾਂਗਰਸ ਮਜ਼ਬੂਤੀ ਨਾਲ ਇਲੈਕਸ਼ਨ ਲੜੂਗੀ। ਇਸ ਸਮੇਂ ਸਾਡਾ ਕਿਸੇ ਨਾਲ ਕੋਈ ਮੁਕਾਬਲਾ ਨਹੀਂ ਸਾਨੂੰ ਦਿਸ ਰਿਹਾ। ਸਾਡੇ ਸਭ ਤੋਂ ਜ਼ਰੂਰੀ ਗੱਲ ਆ, ਸਾਡੇ ਕੈਂਡੀਡੇਟ ਜਿੰਨੇ ਆ, ਉਹ ਜ਼ਮੀਨ ਨਾਲ ਜੁੜੇ ਹੋਏ ਆ, ਉਹ ਹਵਾ 'ਚ ਨਹੀਂ ਹੈ। ਇਹਨਾਂ ਦੀ ਸਰਕਾਰ ਉਸ ਟਾਈਮ ਤੇ ਹਵਾ 'ਚ ਬਣੀ, ਲੋਕਾਂ ਨੂੰ ਇਹਨਾਂ ਨੇ ਗੁੰਮਰਾਹ ਕੀਤਾ। ਇਹਨਾਂ ਨੂੰ ਖੁਦ ਨਹੀਂ ਪਤਾ ਕਿ ਸਾਨੂੰ ਉਸ ਟਾਈਮ ਤੇ ਵੋਟ ਕਿੰਨੇ ਪਾਈ ਆ। ਸਾਨੂੰ ਇਸ ਗੱਲ ਦਾ ਪੂਰਾ, ਇਸ ਗੱਲ ਦੀ ਨੌਲੇਜ ਆ ਕਿ ਕਿਹੜਾ ਬੰਦਾ ਪਿੰਡ ਲੈਵਲ ਤੇ ਪਿੰਡ ਦੇ ਬੰਦਿਆਂ ਦੀ ਗੱਲ ਰੱਖ ਸਕਦਾ ਔਰ ਕੰਮ ਕਰਾ ਸਕਦਾ, ਔਰ ਸਾਡੇ ਮਜ਼ਬੂਤ ਕੈਂਡੀਡੇਟ ਜਿੱਤੂਗੇ, ਇਹ ਸਿਹਰਾ ਵੀ ਇਹਨਾਂ ਦੇ ਸਿਰ ਤੇ ਜਾਊ। ਜਿਹੜੇ ਇਲੀਗਲ ਆ, ਉਹਦੀ ਕੋਈ ਗਿਣਤੀ ਨਹੀਂ, ਉਹਦਾ ਕੋਈ ਹਿਸਾਬ ਨਹੀਂ। ਸੋ ਮੁੱਦੇ ਬਹੁਤ ਹੈ ਇੱਥੇ, ਮੇਰੀ ਮਾਤਾਵਾਂ ਭੈਣਾਂ ਬੈਠੀਆਂ। ਉਸ ਟਾਈਮ ਤੇ ਤਾਂ, ਸਤਿ ਸ਼੍ਰੀ ਅਕਾਲ, ਠੀਕ ਹੋ? 1000 ਰੁਪਇਆ, 2000 ਰੁਪਇਆ, 1000, 1100 ਕਰਤਾ ਸੀ। ਜਾਂ ਹੁਣ ਹਵਾ 'ਚ ਹੀ ਕਰਨੀ ਗੱਲ ਤਾਂ ਜੋ ਮਰਜ਼ੀ ਕਹਿ ਦੋ। 1100 ਰੁਪਏ ਦੇ ਹਿਸਾਬ ਨਾਲ ਲਾ ਲਓ ਹਿਸਾਬ, ਕਿੰਨੇ ਮਹੀਨੇ ਹੋ ਗਏ ਜੀ? ਲਗਭਗ 50 ਹੀ ਲਾ ਲਓ। ਹੁਣ ਤਾਂ ਜਿੱਥੇ ਤੁਸੀਂ ਜਾਣਾ, ਬੀਬੀਆਂ ਨੂੰ ਇਹ ਪੁੱਛਣਾ ਕਿ ਤੁਹਾਨੂੰ 50,000 ਰੁਪਇਆ ਆਇਆ ਤਾਂ ਵੋਟ ਜਿੱਦਾਂ ਮਰਜ਼ੀ ਕਰਦੇ ਹੋ, ਨਹੀਂ ਤਾਂ ਆਪਣੀ ਸੋਚ ਸਮਝ ਕੇ। ਹਾਲਾਂਕਿ ਅਗਲੇ ਇੱਕ ਸਾਲ 'ਚ ਇਹਨਾਂ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ ਭਾਵੇਂ ਲੋਨ ਲੈਣ, ਭਾਵੇਂ ਕਰਜ਼ਾ ਚੱਕਣ, ਜੋ ਮਰਜ਼ੀ ਕਰਨ, ਕਿਉਂਕਿ ਇਹਨਾਂ ਨੂੰ ਪਰਵਾਹ ਨਹੀਂ ਕਰਜ਼ੇ ਦੀ। ਇਹਨਾਂ ਦੇ ਸਿਰ ਤੇ ਕਰਜ਼ਾ ਨਹੀਂ, punjab ਦੇ ਸਿਰ ਤੇ ਕਰਜ਼ਾ। ਸ਼ਾਇਦ ਦੇ ਵੀ ਦੇਣ, ਪਰ ਤੁਹਾਡੀ ਇਸ ਇਲੈਕਸ਼ਨ ਤੋਂ ਪਹਿਲਾਂ ਇਹਨਾਂ ਨੇ ਹੁਣ ਤੱਕ ਲੋਕਾਂ ਨੂੰ ਕੁਝ ਨਹੀਂ ਦਿੱਤਾ। ਪਰ ਹੁਣ ਜੇ ਅੱਗੇ ਅਗਲੇ ਮਹੀਨਿਆਂ 'ਚ ਕੁਝ ਦੇ ਵੀ ਦੋਗੇ ਤਾਂ ਲੋਕੀ ਇੰਨੇ ਬੇਵਕੂਫ ਨਹੀਂ ਆ, ਲੋਕੀ ਵਿਕਾਊ ਨਹੀਂ ਆ ਕਿ ਤੁਸੀਂ ਆਖਰੀ ਮੌਕੇ 6 ਮਹੀਨੇ ਪਹਿਲਾਂ ਆ ਕੇ ਜੇ ਉਹਨਾਂ ਨੂੰ ਪੈਸੇ ਦੇ ਕੇ ਉਹਨਾਂ ਨੂੰ ਖਰੀਦ ਲੋਗੇ। ਵਿਕਾਊ ਕੋਈ ਨਹੀਂ, ਹਰ ਇੱਕ ਬੰਦੇ ਦੀ ਜਿਹੜੀ ਜ਼ਮੀਰ ਆ। ਪੱਲੀ ਚੱਕੀ ਜ਼ੋਨ ਆ, ਮਨਜੀਤ ਆ ਆਪਣਾ ਭਰਾ ਸ਼ੂਰਾਪੁਰ ਤੋਂ।
ਇਹਨਾਂ ਦੇ ਨਾਲ ਨਾਲ ਜਿਹੜਾ ਮਹਾਲੋਂ ਜ਼ੋਨ ਤੋਂ ਬਲਵਿੰਦਰ ਕੌਰ ਜੀ, ਬਹੁਤ ਸਤਿਕਾਰਯੋਗ ਨੇ ਜੀ, ਬਹੁਤ ਇਹਨਾਂ ਦੇ ਪਰਿਵਾਰ ਦਾ ਉੱਥੇ ਮਜਬੂਰੀ ਬਣ ਜਾਂਦੀ, ਬੰਦੇ ਨੂੰ ਲੋੜ ਹੁੰਦੀ ਆ, ਬੰਦਾ ਲੈ ਵੀ ਲੈਂਦਾ, ਪਰ ਅਗਲਾ ਕਹਿੰਦਾ ਆਪਾਂ ਵਿਕਾਊ ਨਹੀਂ ਆ। ਜੇ ਸਿਸਟਮ ਚਲਾਣਾ ਤਾਂ ਉਹਨੂੰ ਸਿਸਟਮੈਟਿਕਲੀ ਚਲਾਓ, ਇਹ ਨਹੀਂ ਕਿ ਆਖਰੀ ਸਮੇਂ ਚ ਆ ਕੇ ਸੱਟ ਮਾਰ ਕੇ ਕਿ ਲੋਕਾਂ 'ਚ ਕਿ ਆਪਾਂ ਇਹ ਕਰਤਾ। ਬਹੁਤ ਮੁੱਦੇ ਆ, ਨਸ਼ੇ ਦਾ ਮੁੱਦਾ ਬਹੁਤ ਬੜਾ, ਸਾਰੇ ਮੁੱਦੇ ਬਹੁਤ ਬੜੇ ਆ। ਮੇਰੀ ਹੁਣ
ਦੁਬਾਰਾ ਫਿਰ ਧਿਆਨ ਮਾਰ ਲੈਣ, ਕਿਉਂਕਿ 3 ਵਜੇ ਦਾ ਸਮਾਂ ਹੈ। ਇਹ ਲਿਸਟ ਉਹਨਾਂ ਦੀ ਆ, ਪਰ
ਇਲਾਕੇ ਦੇ ਸੇਵਾ ਕੀਤੀ ਬਤੌਰ ਟੀਚਰ, ਹੁਣ ਰਿਟਾਇਰਮੈਂਟ ਤੋਂ ਬਾਅਦ ਆਪਣੇ ਨਗਰ ਦੀ, ਇਲਾਕੇ ਦੀ, ਮਤਲਬ ਇਹ ਨੋਨ ਫੇਸ ਆ, ਤੁਸੀਂ ਵੀ ਕਈ ਵਾਰੀ ਦੇਖਿਆ ਹੋਣਾ, ਬੁਲਾਰੇ ਵੀ ਬਹੁਤ ਅੱਛੇ ਨੇ। ਔਰ ਇਹਨਾਂ ਦੇ ਨਾਲ ਨਾਲ ਸਾਡੇ ਸਤਿਕਾਰਯੋਗ ਸੰਦੀਪ ਭੰਗਲ ਜੀ, ਨੌਰੇ ਜ਼ੋਨ ਤੋਂ ਸਰਪੰਚ ਸਾਹਿਬ, ਪਿਛਲੇ ਸਮੇਂ 'ਚ ਵੀ ਇਹਨਾਂ ਨੇ ਬੜੇ ਅੱਛੇ ਆਪਣੀ ਸੇਵਾ ਨਿਭਾਈ ਆ। ਔਰ ਪਿਛਲੀ ਵਾਰੀ ਇਹ ਜਿੰਨੇ ਵੀ ਜਿਨ੍ਹਾਂ ਦੀ ਯੂਨੀਅਨ ਸੀ ਸਰਪੰਚਾਂ ਦੀ, ਉਹਦੇ ਪ੍ਰਧਾਨ ਵੀ ਰਹੇ ਨੇ ਔਰ ਇਲਾਕੇ ਦੇ ਮੋਅੱਜ਼ਜ਼ ਆਦਮੀ ਨੇ। ਇਸੇ ਤਰੀਕੇ ਨਾਲ ਜਿਹੜਾ ਜਾੜਲਾ ਦੌਲਤਪੁਰ ਜ਼ੋਨ ਆ, ਉੱਥੋਂ ਜਿਹੜਾ ਭੰਵਰ ਰਾਣਾ, ਜਿਹੜਾ ਕਿ ਪਿਛਲੀ ਵਾਰੀ ਜ਼ਿਲ੍ਹਾ ਪ੍ਰੀਸ਼ਦ ਚੇਅਰ ਆਪਣੇ ਮੈਂਬਰ ਸੀਗੇ, ਰਾਣਾ ਕੁਲਦੀਪ ਜੀ ਦਾ ਬੇਟੇ, ਉਹ ਕਹਿੰਦੇ ਇਸ ਵਾਰੀ ਉਹਨਾਂ ਦਾ ਇੰਟਰਸਟ ਸੀਗਾ, ਕਿਉਂਕਿ ਪਰ ਲੇਡੀ ਰਿਜ਼ਰਵ ਸੀ, ਹੁਣ ਉਹਨਾਂ ਦੇ ਵਾਈਫ ਲੜ ਰਹੇ ਆ। ਉਹ ਮੇਰੇ ਖਿਆਲ ਇਸ ਟਾਈਮ ਤੇ ਕਚਹਿਰੀਆਂ 'ਚ ਆਪਣੇ ਉਹ ਨੋਮੀਨੇਸ਼ਨ ਸੈਕੰਡ ਦੀ ਵਿਡਰਾਅ ਕਰਾ ਰਹੇ ਆ। ਔਰ ਜੇ ਮੈਂ ਸੰਮਤੀ ਦੀ ਗੱਲ ਕਰਾਂ ਤਾਂ 25 ਜ਼ੋਨ ਆ ਸਾਡੇ, ਨੌਜਵਾਨ ਮਰ ਰਹੇ ਆ, ਕਦੇ ਲੁਧਿਆਣੇ ਵਿਆਹ ਸ਼ਾਦੀਆਂ ਤੇ ਗੋਲੀਆਂ ਚੱਲ ਰਹੀਆਂ, ਮਤਲਬ ਇਹ ਕੋਈ ਹਿਸਾਬ ਕਿਤਾਬ ਨਹੀਂ ਹੈ। ਕੱਲ੍ਹ ਟ੍ਰਿਬਿਊਨ ਦੀ ਖਬਰ ਸੀਗੀ ਕਿ punjab ਦੀ ਆਬਾਦੀ ਦੇ ਹਿਸਾਬ ਨਾਲ 2% ਲਗਭਗ ਅਸਲੇ ਦੇ ਲਾਇਸੈਂਸ ਬਣੇ ਹੋਏ ਆ, ਲਗਭਗ 4.5-5 ਲੱਖ ਲਾਇਸੈਂਸਡ ਵੈਪਨ ਆ।